Satnam Sri Waheguru Sahib ji. Ravidas ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਵਾ ਸਾਧ ਸੰਗ, ਹਰ ਦਰਸ਼ਨ ਪਾਇਆ। ਭਗਤ ਭਗਤ ਜਗ ਬੱਝਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਆਸਾ ਮਹੱਲਾ ਪੰਜਵਾਂ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌ ਕੁੰਟ ਮਾਨੇ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌ ਕੁੰਟ ਮਾਨੇ। ਦਰਸ਼ਨ ਮੰਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਜਾ ਕੇ ਨਿਕਟ ਨਾ ਆਵੇ ਕੋਈ, ਸਗਲ ਸ੍ਰਿਸ਼ਟ ਊਆਂ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨਾ ਆਵਤ ਕਾਮ, ਸੰਤ ਪ੍ਰਸਾਦ ਤਾਂ ਕੋ ਜਪੀਏ ਨਾਮ। ਸਾਧ ਸੰਗ ਮਨ ਸੋਵਤ ਜਾਗੈ, ਤਬ ਪ੍ਰਭ ਨਾਨਕ ਮੀਠੇ ਲਾਗੈ। ਸਾਧ ਸੰਗ ਮਨ ਸੋਵਤ ਜਾਗੈ। ਤਬ ਪ੍ਰਭ ਨਾਨਕ ਮੀਠੇ ਲਾਗੇ। ਸੋ ਆਓ ਪਰਮ ਸਤਿਕਾਰਯੋਗ guru ਪਿਆਰੀ guru ਸਵਾਰੀ guru ਜੀ ਦਾ ਖਾਸ ਰੂਪ guru khalsa ਸਤਿਸੰਗ ਜੀਓ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰ ਧੰਨ ਧੰਨ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਗੁਰ ਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰ ਭਗਤ ravidasji ਮਹਾਰਾਜ ਜੀ ਦਾ ਜਦੋਂ ਸੰਸਾਰ ਤੇ ਆਗਮਨ ਹੁੰਦਾ ਹੈ, ਉਸ ਵੇਲੇ ਦੇ ਸਮਾਜਿਕ ਤੇ dharmik ਤੌਰ ਤੇ ਜੋ ਹਾਲਾਤ ਸਨ, ਉਸ ਵੇਲੇ ਦੇ ਅਖੌਤੀ ਬ੍ਰਾਹਮਣ ਪੁਜਾਰੀ ਵੱਲੋਂ ਆਪ ਹੀ ਵੱਡੀਆਂ ਜਾਤਾਂ ਤੇ ਛੋਟੀਆਂ ਜਾਤਾਂ ਦੀ ਵਰਣ ਵੰਡ ਕੀਤੀ ਹੋਈ ਸੀ। ਤੇ ਸਤ ਸੰਗਤ ਜੀਓ, ਉਸ ਵੇਲੇ ਦਾ ਹਾਕਮ ਰਾਜਾ ਤੇ ਬ੍ਰਾਹਮਣ ਪੁਜਾਰੀ ਆਪਣੇ ਆਪ ਨੂੰ ਵੱਡੀਆਂ ਜਾਤਾਂ ਵਿੱਚ ਗਿਣਦਾ ਸੀ ਤੇ ਅਗਿਆਨਤਾ ਵਸ ਉਸ ਵੇਲੇ ਦੇ ਬ੍ਰਾਹਮਣ ਪੁਜਾਰੀ ਦੇ ਸਿਰ ਤੇ ਵੱਡੀ ਜਾਤ ਦਾ ਹੰਕਾਰ ਸਿਰ ਚੜ੍ਹ ਕੇ ਬੋਲਦਾ ਸੀ। ਜਿਹੜੀਆਂ ਛੋਟੀਆਂ ਤੇ ਵੱਡੀਆਂ ਜਾਤਾਂ ਦੀ ਵਰਨ ਵੰਡ ਉਸ ਬ੍ਰਾਹਮਣ ਪੁਜਾਰੀ ਵੱਲੋਂ ਆਪ ਹੀ ਕੀਤੀ ਹੋਈ ਸੀ। ਤੇ ਸਤਸੰਗ ਜੀ, ਉਸ ਵੇਲੇ ਦਾ ਹੰਕਾਰੀ ਹਾਕਮ ਤੇ ਹੰਕਾਰੀ ਬ੍ਰਾਹਮਣ ਪੁਜਾਰੀ ਸਮਾਜਿਕ ਤੌਰ ਤੇ ਛੋਟੀਆਂ ਜਾਤਾਂ ਵਾਲਿਆਂ ਨੂੰ, ਨੀਵੀਆਂ ਜਾਤਾਂ ਵਾਲਿਆਂ ਨੂੰ ਦੁਨਿਆਵੀ ਸਕੂਲਾਂ ਵਿੱਚ ਪੜ੍ਹਨ ਦੀ ਇਜਾਜ਼ਤ ਨਹੀਂ ਸੀ ਤੇ ਨਾ ਹੀ ਉਸ ਵੇਲੇ ਦੇ ਜਿਹੜੇ dharmik ਮੰਦਰ ਸਨ ਉਹਨਾਂ ਵਿੱਚ ਜਾ ਕਰਕੇ ਨੀਵੀਆਂ ਜਾਤਾਂ ਵਾਲਿਆਂ ਨੂੰ ਮੌਕੇ ਦੇ ਬ੍ਰਾਹਮਣ ਪੁਜਾਰੀ ਵੱਲੋਂ ਪਰਮਪਿਤਾ ਪਰਮਾਤਮਾ ਦੀ ਬੰਦਗੀ ਕਰਨ ਦਾ ਕੋਈ ਵੀ ਅਧਿਕਾਰ ਨਹੀਂ ਸੀ। ਸਤਸੰਗ ਜੀਓ, ਨਾ ਨੀਵੀਆਂ ਜਾਤਾਂ ਵਾਲੇ ਉਸ ਮਾਲਕ ਦੀ ਬੰਦਗੀ ਕਰ ਸਕਦੇ ਸਨ, ਭਾਵ ਕਿ ਪਰਮਪਿਤਾ ਪਰਮਾਤਮਾ ਦਾ ਨੀਵੀਆਂ ਜਾਤਾਂ ਵਾਲੇ ਨਾਮ ਨਹੀਂ ਸਨ ਜਪ ਸਕਦੇ। ਉਸ ਵੇਲੇ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਦਾ ਆਗਮਨ ਹੁੰਦਾ ਹੈ। ਤੇ ਸਤਸੰਗ ਜੀਓ, ਮੇਰੇ ਪਾਤਸ਼ਾਹ ਜੀ ਦੀ ਇਨਕਲਾਬੀ ਸੋਚ, ਅਣਖ ਨਾਲ ਗੈਰਤ ਨਾਲ ਜਿਉਣ ਵਾਲੀ ਸੋਚ ਨੇ ਜਾਤਾਂ ਦੇ ਨਾਂ ਤੇ ਆਪਣੇ ਆਪ ਨੂੰ ਵੱਡਾ ਕਹਾਉਣ ਵਾਲਿਆਂ ਦੇ ਸਤਸੰਗ ਜੀ ਉਹ ਮੂੰਹ ਤੇ ਚਪੇੜ ਮਾਰੀ। ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਨੇ ਸੰਸਾਰ ਦੇ ਲੋਕਾਂ ਨੂੰ ਸਮਝਾਉਣਾ ਕੀਤਾ ਕਿ ਇਹ ਦੁਨੀਆ ਦੇ ਗਿਆਨੀ ਲੋਕੋ, ਸੰਸਾਰ ਵਿੱਚ ਜੋ ਵੀ ਜੀਵ ਜਨਮ ਲੈਂਦਾ ਹੈ ਉਹ ਭਗਤੀ ਕਰਕੇ, ਗਿਆਨ ਹਾਸਲ ਕਰਕੇ, ਉਸ ਪਰਮਪਿਤਾ ਪਰਮਾਤਮਾ ਦਾ ਨਾਮ ਜਪ ਕੇ ਉੱਚਾ ਗਿਣਿਆ ਜਾਂਦਾ ਹੈ, ਆਪਣੀਆਂ ਬਣਾਈਆਂ ਹੋਈਆਂ ਜਾਤਾਂ ਕਰਕੇ ਨਹੀਂ। ਮਾਂ ਦੇ ਗਰਭ ਵਿੱਚੋਂ ਸਾਡਾ ਸਭ ਦਾ ਜਨਮ ਹੁੰਦਾ ਹੈ। ਤੇ ਸਤਸੰਗ ਜੀ, ਇਹ ਜਾਤਾਂ ਪਾਤਾਂ ਦਾ ਭਰਮ ਸੰਸਾਰ ਦੇ ਵਿੱਚ ਅਖੌਤੀ ਬ੍ਰਾਹਮਣਵਾਦੀ ਸੋਚ ਨੇ ਪਾਇਆ। ਧੰਨ ਧੰਨ ਨਿਰੰਕਾਰੀ ਜੋਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਪਾਵਨ ਬਚਨ ਆਪਾਂ gurbani ਵਿੱਚ ਪੜ੍ਹਦੇ ਹਾਂ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾਹੀ। ਸਭ ਆਪਾਂ ਸੰਸਾਰ ਜਿੰਨੇ ਵੀ ਜੀਵ ਜਨਮ ਲੈ ਕਰਕੇ ਆਉਂਦੇ ਹਾਂ, ਉਹ ਸਭ ਪਰਮਪਿਤਾ ਪਰਮਾਤਮਾ ਦੇ ਬੱਚੇ ਹਾਂ। ਸਾਡੀ ਇੱਕੋ ਜੋ ਜਾਤ ਹੈ ਉਹ ਹੈ ਮਨੁੱਖਾ ਜਨਮ। ਮਨੁੱਖ ਜਾਤੀ ਸਾਡੀ ਸਭ ਦੀ ਜਾਤ ਹੈ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੋ ਸਤਸੰਗ ਜੀਓ, ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਨੇ ਉਸ ਵੇਲੇ ਉਸ ਮਾਲਕ ਪਰਮਪਿਤਾ ਪਰਮਾਤਮਾ ਦੀ ਬੰਦਗੀ ਕੀਤੀ। ਜਦੋਂ ਛੋਟੀਆਂ ਜਾਤਾਂ ਵਾਲਿਆਂ ਨੂੰ ਭਗਤੀ ਕਰਨ ਦੀ ਇਜਾਜ਼ਤ ਨਹੀਂ ਸੀ, ਤੇ ਸਤਸੰਗਤ ਜੀਓ, ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਨੇ ਉਸ ਵੇਲੇ ਪਰਮਪਿਤਾ ਪਰਮਾਤਮਾ ਦਾ ਨਾਮ ਜਪ ਕੇ, ਉਹਦੀ ਬੰਦਗੀ ਕਰਕੇ ਭਗਤੀ ਲਹਿਰ ਦੀ ਸ਼ੁਰੂਆਤ ਕੀਤੀ ਤੇ ਭਗਤੀ ਕਰਨ ਕਰਕੇ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਦੀ ਪੂਰੇ ਸੰਸਾਰ ਦੇ ਵਿੱਚ ਜੈ ਜੈਕਾਰ ਹੋਈ। ਤਾਂ ਸਤਸੰਗਤ ਜੀਓ, ਭਗਤ ਭਗਤ ਜੱਗ ਬੱਝਿਆ, ਭਗਤ ਭਗਤ ਜੱਗ ਬੱਝਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਉਹ ਚਮਾਰਾਂ ਦੇ ਘਰ ਜਨਮ ਲੈਣ ਵਾਲਾ ਰਵਿਦਾਸ ਮਹਾਰਾਜ ਜੀ ਸੰਸਾਰ ਦੇ ਵਿੱਚ ਨਾਮ ਜਪ ਕੇ, ਉਸ ਪਰਮਪਿਤਾ ਪਰਮਾਤਮਾ ਦੀ ਬੰਦਗੀ ਕਰਕੇ ਪੂਰੇ ਸੰਸਾਰ ਦੇ ਵਿੱਚ ਉਹਨਾਂ ਦੀ ਪ੍ਰਸਿੱਧੀ ਹੋਈ। ਤੇ ਸਤਸੰਗਤ ਜੀਓ, ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਦੇ ਪਾਵਨ ਬਚਨ ਜੋ ਆਪਾਂ ਆਰੰਭ ਵਿੱਚ ਪੜ੍ਹੇ ਹਨ, ਪਾਤਸ਼ਾਹ ਕਹਿੰਦੇ ਨੇ, ਜਿਸ ਨੀਚ ਕੋ ਕੋਈ ਨਾ ਜਾਣੇ, ਜਿਸ ਨੀਚ ਕੋ ਕੋਈ ਨਾ ਜਾਣੇ। ਹੇ ਮੇਰੇ ਮਾਲਕ ਪਰਮਪਿਤਾ ਪਰਮਾਤਮਾ ਜੀ, ਜਿਸ ਮਨੁੱਖ ਨੂੰ ਇਸ ਸੰਸਾਰ ਦੇ ਲੋਕ, ਇਹ ਹੰਕਾਰੀ ਲੋਕ ਨੀਵੀਂ ਜਾਤ ਦਾ ਸਮਝ ਕੇ ਕੋਈ ਜਾਣਦਾ ਪਛਾਣਦਾ ਵੀ ਨਹੀਂ ਸੀ, ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਉਸ ਵੇਲੇ ਨਾਮ ਜਪਤ ਉਹ ਚੌਂ ਕੁੰਟ ਮਾਨੇ। ਭਗਤ ਰਵਿਦਾਸ ਮਹਾਰਾਜ ਜੀ ਨੇ ਉਸ ਸਮੇਂ ਨੀਵੀਂ ਜਾਤ ਵਿੱਚ ਜਨਮ ਲੈ ਕਰਕੇ ਬ੍ਰਾਹਮਣ ਪੁਜਾਰੀ ਵੱਲੋਂ ਜੋ ਨੀਵੀਆਂ ਜਾਤਾਂ ਦਾ ਭਰਮ ਜਾਲ ਪਾਇਆ ਹੋਇਆ ਸੀ, ਉਸ ਵੇਲੇ ਜਦੋਂ ਨਾਮ ਜਪਣ ਦਾ ਅਧਿਕਾਰ ਕੇਵਲ ਤੇ ਕੇਵਲ ਉੱਚੀਆਂ ਜਾਤਾਂ ਵਾਲਿਆਂ ਨੂੰ ਸੀ, ਮੇਰੇ ਸਤਿਗੁਰੂ ਪਾਤਸ਼ਾਹ ਧੰਨ ਧੰਨ ਭਗਤ ਰਵਿਦਾਸ ਮਹਾਰਾਜ ਜੀ ਨੇ ਉਸ ਵੇਲੇ ਪਰਮਪਿਤਾ ਪਰਮਾਤਮਾ ਦੀ ਬੰਦਗੀ ਕਰਕੇ ਨਾਮ ਜਪਣ ਦੀ ਬਰਕਤ ਦੇ ਨਾਲ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਦਾ ਪੂਰੇ ਜਗਤ ਵਿੱਚ, ਪੂਰੇ ਸੰਸਾਰ ਵਿੱਚ ਆਦਰ ਮਾਣ ਹੋਣ ਲੱਗਾ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌ ਕੁੰਟ ਮਾਨੇ। ਉਹ ਪਰਮਪਿਤਾ ਪਰਮਾਤਮਾ, ਉਹ ਅਕਾਲ ਪੁਰਖ waheguru, ਜਿਸ ਦੀ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਨੇ ਬੰਦਗੀ ਕੀਤੀ, ਜਿਸ ਦਾ ਨਾਮ ਜਪਿਆ, ਉਹ ਗਰੀਬ ਨਵਾਜ ਪਾਤਸ਼ਾਹ, ਜਿਹੜਾ ਗਰੀਬਾਂ ਦੇ ਸਿਰ ਦੇ ਉੱਤੇ, ਮੱਥੇ ਦੇ ਉੱਤੇ ਛਤਰ ਝੁਲਾਉਂਦਾ ਹੈ, ਜਿਹੜਾ ਗਰੀਬਾਂ ਨੂੰ ਮਾਣ ਬਖਸ਼ਦਾ ਹੈ। ਸਤਸੰਗ ਜੀ, ਜਿਹੜਾ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਉਸ ਪਰਮਪਿਤਾ ਪਰਮਾਤਮਾ ਦੀ ਬੰਦਗੀ ਕੀਤੀ। ਗਰੀਬ ਨਵਾਜ ਗਸਈਆਂ ਮੇਰਾ, ਗਰੀਬ ਨਵਾਜ ਗਸਈਆਂ ਮੇਰਾ, ਮਾਥੇ ਛਤਰ ਧਰੇ। ਸਤਸੰਗ ਜੀ, ਜਿਹੜਾ ਮੱਥੇ ਤੇ ਛਤਰ ਝੁਲਾਉਂਦਾ ਹੈ, ਉਸ ਪਰਮਪਿਤਾ ਪਰਮਾਤਮਾ ਦੀ ਬੰਦਗੀ ਕੀਤੀ। ਜਾ ਕੀ ਛੋਤ ਜਗਤ ਕੋ ਲਾਗੇ, ਤਾਂ ਪਰ ਤੂੰ ਹੀ ਟਰੇ। ਜਿਸ ਜੀਵ ਦੇ ਨੀਵੀਂ ਜਾਤ ਤੇ ਜਨਮ ਲੈਣ ਕਰਕੇ ਸਤਸੰਗ ਜੀ ਸੰਸਾਰ ਦੇ ਲੋਕੀ, ਅਗਿਆਨੀ ਲੋਕੀ ਛੂਤ ਛਾਤ ਦਾ ਰੌਲਾ ਪਾਉਂਦੇ ਸਨ ਕਿ ਜੇ ਨੀਵੀਂ ਜਾਤ ਵਾਲੇ ਦੇ ਕੋਲੋਂ ਲੰਘ ਗਏ, ਉਹਦਾ ਪਰਛਾਵਾਂ ਵੀ ਪੈ ਗਿਆ ਤੇ ਅਸੀਂ ਪਿੱਟੇ ਜਾਵਾਂਗੇ। ਤੇ ਮੇਰੇ ਉਸ ਪਰਮਪਿਤਾ ਪਰਮਾਤਮਾ, ਉਹ ਅਕਾਲ ਪੁਰਖ waheguru ਜਿਹੜਾ ਹੈ, ਜਿਹੜਾ ਨੀਵਿਆਂ ਨੂੰ ਉੱਚਾ ਕਰਦਾ ਹੈ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਜਿਹੜਾ ਨਿਰਵੈਰ ਹੈ, ਨਿਰਭਉ ਹੈ, ਉਸ ਮਾਲਕ ਦੀ ਬੰਦਗੀ ਕੀਤੀ। ਤੇ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਨੇ ਉਸ ਪਰਮਪਿਤਾ ਪਰਮਾਤਮਾ ਦੀ ਬੰਦਗੀ ਕਰਕੇ, ਉਸ ਪਰਮਪਿਤਾ ਪਰਮਾਤਮਾ ਦਾ ਨਾਮ ਜਪ ਕੇ, ਉਹਦਾ ਗਿਆਨ ਹਾਸਲ ਕਰਕੇ ਪੂਰੇ ਸੰਸਾਰ ਵਿੱਚ ਉਹਨਾਂ ਦੀ ਜੈ ਜੈਕਾਰ ਹੋਈ। ਤੇ ਸਤਸੰਗ ਜੀ ਅੱਜ ਵੀ ਹੋ ਰਹੀ ਹੈ, ਰਹਿੰਦੀ ਦੁਨੀਆ ਤੱਕ ਉਹਨਾਂ ਦੀ ਜੈ ਜੈਕਾਰ ਹੁੰਦੀ ਰਹੇਗੀ। ਤੇ ਜਿਨ੍ਹਾਂ ਦਾ ਨਾਮ ਪਰਮਪਿਤਾ ਪਰਮਾਤਮਾ ਦਾ ਨਾਮ ਉਹਨਾਂ ਨੇ ਜਪਿਆ, ਜਿਸ ਮਾਲਕ, ਜਿਹੜਾ ਮਾਲਕ ਸਭ ਦਾ ਸਾਂਝਾ ਹੈ, ਜਿਹੜਾ ਇੱਕੋ ਹੀ ਪਿਤਾ ਹੈ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਹੀਂ ਕੋਏ, ਜਿਹੜਾ ਸਭ ਕੁਝ ਕਰਨ ਦੇ ਸਮਰੱਥ ਹੈ, ਜਿਹੜਾ ਵੱਡਾ ਹੈ, ਜਿਹੜਾ ਬੇਅੰਤ ਗੁਣਾਂ ਦਾ ਮਾਲਕ ਹੈ, ਉਹਦੀ ਬੰਦਗੀ ਕੀਤੀ। ਤੇ ਸਤਸੰਗ ਜੀ ਪੰਚਮ ਪਾਤਸ਼ਾਹ ਜੀ ਕਹਿੰਦੇ ਨੇ, ਫਿਰ ਉਸ ਮਾਲਕ ਦੀ ਮੰਗ ਕਰੀਏ, ਉਸ ਪਰਮਪਿਤਾ ਪਰਮਾਤਮਾ ਜਿਹੜਾ ਵੱਡਾ ਹੈ, ਉਹਦੇ ਦਰਸ਼ਨਾਂ ਦੀ ਲੋਚਾ ਸਾਡੇ ਮਨ ਅੰਦਰ ਹੋਵੇ। ਤੇ ਪਾਤਸ਼ਾਹ ਕਹਿੰਦੇ ਨੇ ਕੀ ਮੰਗਣਾ ਹੈ? ਦਰਸ਼ਨ ਮੰਗੋ ਦੇਹ ਪਿਆਰੇ। ਹੇ ਮੇਰੇ ਪਿਆਰੇ ਪ੍ਰਭੂ, ਮੈਨੂੰ ਇੱਕੋ ਹੀ ਆਸ ਹੈ, ਇੱਕੋ ਹੀ ਮੇਰੀ ਮੰਗ ਹੈ। ਉਹ ਕਿਹੜੀ? ਮੈਨੂੰ ਆਪਣੇ ਦਰਸ਼ਨਾਂ ਦੀ ਦਾਤ ਬਖਸ਼ੋ, ਮੈਨੂੰ ਆਪਣੇ ਦਰਸ਼ਨਾਂ ਦੀ ਦਾਤ ਬਖਸ਼ੋ, ਕਿਉਂਕਿ ਤੁਮਰੀ ਸੇਵਾ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਜਿਸ ਜੀਵ ਨੇ ਵੀ ਉਸ ਪਰਮਪਿਤਾ ਪਰਮਾਤਮਾ ਦੀ ਭਗਤੀ ਕੀਤੀ, ਸਤਸੰਗ ਜੀ, ਉਹ ਪਰਮਪਿਤਾ ਪਰਮਾਤਮਾ ਨੇ ਉਸ ਜੀਵ ਨੂੰ ਆਪਣਾ ਦਰਸ਼ਨ ਦੇ ਕਰਕੇ, ਗਿਆਨ ਬਖਸ਼ ਕੇ, ਸੋਝੀ ਬਖਸ਼ ਕੇ, ਵਹਿਮਾਂ ਭਰਮਾਂ ਵਿੱਚੋਂ ਕੱਢ ਕੇ ਸੰਸਾਰ ਸਮੁੰਦਰ ਸਾਗਰ ਤੋਂ ਪਾਰ ਲੰਘਾ ਦਿੱਤਾ। ਜਾ ਕੇ ਨਿਕਟ ਨਾ ਆਵੇ ਕੋਈ। ਸਤਸੰਗ ਜੀਓ, ਬ੍ਰਾਹਮਣ ਪੁਜਾਰੀ ਵੱਲੋਂ ਬਣਾਈਆਂ ਹੋਈਆਂ ਜਾਤਾਂ ਦੀ ਵਰਨ ਵੰਡ ਜਿਹੜੀ ਉਸਨੇ ਕੀਤੀ ਹੋਈ ਸੀ, ਪਾਤਸ਼ਾਹ ਕਹਿੰਦੇ ਨੇ ਨੀਵੀਂ ਜਾਤ ਵਿੱਚ ਜਨਮ ਲੈਣ ਕਰਕੇ ਜਾ ਕੇ ਨਿਕਟ ਨਾ ਆਵੇ ਕੋਈ, ਨੀਵੀਂ ਜਾਤ ਵਿੱਚ ਜਨਮ ਲੈਣ ਕਰਕੇ ਉਹਦੇ ਲਾਗੇ ਕੋਈ ਢੁਕਦਾ ਨਹੀਂ ਸੀ। ਜਾ ਕੇ ਨਿਕਟ ਨਾ ਆਵੇ ਕੋਈ। ਜਦੋਂ ਪਰਮਪਿਤਾ ਪਰਮਾਤਮਾ ਦੀ ਉਸ ਜੀਵ ਨੇ ਬੰਦਗੀ ਕੀਤੀ, ਜਿਵੇਂ ਭਗਤ ਰਵਿਦਾਸ ਮਹਾਰਾਜ ਜੀ ਨੇ ਨੀਵੀਂ ਜਾਤ ਵਿੱਚ ਜਨਮ ਲੈ ਕਰਕੇ ਉਸ ਮਾਲਕ ਪਰਮਪਿਤਾ ਪਰਮਾਤਮਾ ਉਹ ਵੱਡੇ ਦੀ ਬੰਦਗੀ ਕੀਤੀ, ਉਹਦਾ ਨਾਮ ਜਪਿਆ ਤੇ ਸੰਸਾਰ ਅੱਜ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ। ਸੰਸਾਰ ਦੇ ਲੋਕ, ਪੂਰੀ ਸ੍ਰਿਸ਼ਟੀ ਦੇ ਲੋਕ ਉਹਨਾਂ ਦੀ ਜੈ ਜੈਕਾਰ ਕਰਦੇ ਨੇ। ਤੇ ਸਤਸੰਗ ਜੀ, ਉਹ ਪਾਤਸ਼ਾਹ ਕਹਿੰਦੇ ਨੇ ਪੰਚਮ ਪਿਤਾ ਜੀ, ਜਾ ਕੇ ਨਿਕਟ ਨਾ ਆਵੇ ਕੋਈ, ਜਿਸ ਮਨੁੱਖ ਦੇ ਨੇੜੇ ਵੀ ਕੋਈ ਨਹੀਂ ਸੀ ਢੁਕਦਾ। ਸਗਲ ਸ੍ਰਿਸ਼ਟ ਊਆਂ ਕੇ ਚਰਨ ਮਲ ਧੋਈ, ਸਗਲ ਸ੍ਰਿਸ਼ਟ ਊਆਂ ਕੇ ਚਰਨ ਮਲ ਧੋਈ। ਉਸ ਪਰਮਪਿਤਾ ਪਰਮਾਤਮਾ ਦਾ ਨਾਮ ਜਪਣ ਕਰਕੇ, ਨਾਮ ਜਪਣ ਦੀ ਬਰਕਤ ਨਾਲ ਸਾਰੀ ਲੁਕਾਈ, ਭਾਵ ਕਿ ਸਾਰੇ ਸੰਸਾਰ ਦੇ ਲੋਕ ਉਸ ਦੇ ਪੈਰ ਮਲ ਮਲ ਕੇ ਧੋਣ ਲੱਗ ਪੈਂਦੇ ਨੇ। ਭਾਵ ਨਾਮ ਜਪਣ ਵਾਲਿਆਂ ਦੀ ਵਡਿਆਈ ਕਰਦੇ ਨੇ, ਉਹਨਾਂ ਦੇ ਚਰਨਾਂ ਤੇ ਨਮਸਕਾਰਾਂ ਹੁੰਦੀਆਂ ਹਨ। ਤੇ ਸਤਸੰਗ ਜੀ, ਉਹ ਪੰਚਮ ਪਾਤਸ਼ਾਹ ਕਹਿੰਦੇ ਨੇ, ਜੋ ਪ੍ਰਾਨੀ ਕਾਹੂ ਨਾ ਆਵਤ ਕਾਮ। ਹੇ ਪ੍ਰਭੂ, ਹੇ ਮੇਰੇ ਮਾਲਕ ਪਰਮਪਿਤਾ ਪਰਮਾਤਮਾ ਜੀ, ਜਿਹੜਾ ਮਨੁੱਖ, ਜਿਹੜਾ ਜੀਵ ਪਹਿਲਾਂ ਕਿਸੇ ਦਾ ਕੋਈ ਕੰਮ ਸਵਾਰਨ ਜੋਗਾ ਨਹੀਂ ਸੀ। ਜੋ ਪ੍ਰਾਨੀ ਕਾਹੂ ਨਾ ਆਵਤ ਕਾਮ। ਹੁਣ ਪਰਮਪਿਤਾ ਪਰਮਾਤਮਾ ਦਾ ਜਦੋਂ ਨਾਮ ਜਪਿਆ, ਸੰਤ ਪ੍ਰਸਾਦ ਤਾਂ ਕੋ ਜਪੀਏ ਨਾਮ। ਉਸ ਮਾਲਕ ਪਰਮਪਿਤਾ ਪਰਮਾਤਮਾ guru ਦੀ ਕਿਰਪਾ ਨਾਲ ਤੇਰਾ ਨਾਮ ਜਪਣ ਕਰਕੇ, ਤੇਰੀ ਬੰਦਗੀ ਕਰਨ ਕਰਕੇ ਉਸ ਜੀਵ ਨੂੰ ਹਰ ਥਾਂ ਯਾਦ ਕੀਤਾ ਜਾਂਦਾ ਹੈ, ਹਰ ਥਾਂ ਉਸ ਨੂੰ ਨਮਸਕਾਰਾਂ ਹੁੰਦੀਆਂ ਨੇ। ਤੇ ਸਤਿ ਸੰਗਤ ਜੀਓ, ਪੰਚਮ ਪਾਤਸ਼ਾਹ ਜੀ ਆਖਰ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਨੇ ਸਤਸੰਗ ਕੀਤਾ, ਪੂਰਿਆਂ ਦੀ ਸੰਗਤ ਦੇ ਵਾਸਤੇ ਸਾਨੂੰ ਪ੍ਰੇਰਨਾ ਦਿੱਤੀ ਕਿ ਸੰਸਾਰ ਦੇ ਲੋਕੋ, ਪੂਰੇ ਗੁਰਾਂ ਦੀ ਸੰਗਤ ਵਿੱਚ ਆ ਕਰਕੇ ਉਸ ਪਰਮਪਿਤਾ ਪਰਮਾਤਮਾ ਦੀ ਬੰਦਗੀ ਕਰਨੀ ਹੈ। ਪਾਤਸ਼ਾਹ ਕਹਿੰਦੇ ਨੇ, ਸਾਧ ਸੰਗ ਮਨ ਸੋਵਤ ਜਾਗੇ। ਸਾਧ ਸੰਗਤ ਵਿੱਚ ਆ ਕਰਕੇ ਭਰਮਾਂ ਭੁਲੇਖਿਆਂ ਵਿੱਚੋਂ ਸੁੱਤੇ ਹੋਏ ਜਿਹੜੇ ਲੋਕ ਹਨ ਜਾਗ ਪੈਂਦੇ ਨੇ। ਸਤ ਸੰਗਤ ਜੀ, ਸਤ ਸੰਗਤ ਵਿੱਚ ਆ ਕਰਕੇ, ਪੂਰੇ ਗੁਰਾਂ ਦੀ ਸੰਗਤ ਕਰਕੇ ਮਨ ਵਿੱਚ ਜਿਹੜੇ ਭਰਮ ਭੁਲੇਖੇ ਹਨ, ਨੀਵੀਂ ਜਾਤ ਤੇ ਉੱਚੀ ਜਾਤ, ਇਹ ਜਿੰਨੇ ਭਰਮ ਭੁਲੇਖੇ ਬ੍ਰਾਹਮਣ ਪੁਜਾਰੀ ਵੱਲੋਂ ਪਾਏ ਗਏ ਸਨ, ਸਤ ਸੰਗਤ ਕਰਕੇ ਪਾਤਸ਼ਾਹ ਕਹਿੰਦੇ ਨੇ ਉਹ ਸਾਰੇ ਭੁਲੇਖੇ ਦੂਰ ਹੋ ਜਾਂਦੇ ਨੇ। ਪੂਰੇ ਗੁਰਾਂ ਦੀ ਸੰਗਤ ਵਿੱਚ ਆ ਕਰਕੇ ਇਹ ਗਿਆਨ ਮਿਲਦਾ ਹੈ, ਇਹ ਸੋਝੀ ਮਿਲਦੀ ਹੈ ਕਿ ਆਪਾਂ ਸਭ ਉਸ ਇੱਕ ਪਰਮਪਿਤਾ ਪਰਮਾਤਮਾ ਦੇ ਸਾਰੇ ਬੱਚੇ ਹਾਂ। ਸਾਡੀ ਜਿਹੜੀ ਮਨੁੱਖਾ ਜਾਤ ਹੈ ਇੱਕੋ ਹੀ ਜਾਤ ਹੈ, ਕੋਈ ਉੱਚੀ ਨੀਵੀਂ ਜਾਤ ਨਹੀਂ। ਇਹ ਸਾਰਾ ਭਰਮ ਭੁਲੇਖਾ ਜਿਹੜਾ ਹੈ ਸਤਸੰਗਤ ਵਿੱਚ ਆ ਕਰਕੇ ਨਿਕਲ ਜਾਂਦਾ ਹੈ। ਸਤਸੰਗਤ ਜੀ, ਆਤਮਿਕ ਜੀਵਨ ਦੀ ਸੂਝ ਸੋਝੀ ਮਿਲਦੀ ਹੈ। ਪਾਤਸ਼ਾਹ ਕਹਿੰਦੇ ਨੇ ਪੰਚਮ ਪਿਤਾ ਜੀ, ਸਾਧ ਸੰਗ ਮਨ ਸੋਵਤ ਜਾਗੇ। ਸੁੱਤਾ ਹੋਇਆ ਮਨ ਜਿਹੜਾ ਹੈ, ਅਗਿਆਨਤਾ ਵਸ ਜਿਹੜਾ ਮਨ ਸਾਡਾ ਹੈ, ਉਹ ਸੁਚੇਤ ਹੋ ਜਾਂਦਾ ਹੈ, ਉਹਨੂੰ ਸੋਝੀ ਆ ਜਾਂਦੀ ਹੈ ਤੇ ਆਤਮਿਕ ਜੀਵਨ ਦੀ ਸੂਝ ਪ੍ਰਾਪਤ ਕਰ ਲੈਂਦਾ ਹੈ ਸਤਸੰਗਤ ਵਿੱਚ ਆ ਕਰਕੇ। ਤੇ ਫਿਰ ਸਤਸੰਗ ਜੀ, ਤਬ ਪ੍ਰਭ ਨਾਨਕ ਮੀਠੇ ਲਾਗੇ। ਤਦੋਂ ਉਹਨਾਂ ਨੂੰ, ਉਹਨਾਂ ਜੀਵਾਂ ਨੂੰ, ਉਹਨਾਂ ਮਨੁੱਖਾਂ ਨੂੰ, ਉਹਨਾਂ ਸੰਸਾਰੀ ਲੋਕਾਂ ਨੂੰ ਪ੍ਰਭੂ ਜੀ ਪਿਆਰੇ ਲੱਗਣ ਲੱਗ ਪੈਂਦੇ ਨੇ। ਭਾਵ ਕਿ ਪਰਮਪਿਤਾ ਪਰਮਾਤਮਾ ਦੀ ਬੰਦਗੀ, ਉਹਦਾ ਨਾਮ ਚੰਗਾ ਲੱਗਣ ਲੱਗ ਪੈਂਦਾ ਹੈ ਤੇ ਸਦਾ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਨੇ। ਤੇ ਸਤ ਸੰਗਤ ਜੀ, ਪਾਤਸ਼ਾਹ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਦੇ ਪਾਵਨ ਬਚਨ ਪੰਚਮ ਪਾਤਸ਼ਾਹ ਜੀ ਕਹਿੰਦੇ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸਤ ਸੰਗਤ ਵਿੱਚ ਆ ਕਰਕੇ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਨੇ ਉਸ ਪਰਮਪਿਤਾ ਪਰਮਾਤਮਾ ਦੀ ਬੰਦਗੀ ਕੀਤੀ, ਉਹਦਾ ਨਾਮ ਜਪਿਆ ਤੇ ਸਾਡੇ ਵਾਸਤੇ ਸਤ ਸੰਗਤ ਜੀਓ ਪੂਰਨੇ ਪਾਏ, ਸਾਨੂੰ ਇਹਨਾਂ ਭਰਮਾਂ ਭੁਲੇਖਿਆਂ ਚੋਂ ਕੱਢਿਆ। ਪਾਤਸ਼ਾਹ ਦੇ ਪਾਵਨ ਬਚਨ ਗੁਰੂ ਨਾਨਕ ਪਾਤਸ਼ਾਹ ਦੇ, ਜਾਣੋ ਜੋਤ ਨਾ ਪੁੱਛੋ ਜਾਤੀ ਆਗੇ ਜਾਤ ਨਾ ਹੈ। ਇਹਨਾਂ ਜਾਤਾਂ ਪਾਤਾਂ ਤੇ ਭਰਮਾਂ ਵਿੱਚੋਂ ਸਾਨੂੰ ਗਿਆਨ ਬਖਸ਼ ਕੇ, ਸਾਨੂੰ ਸੋਝੀ ਬਖਸ਼ ਕੇ ਪਾਤਸ਼ਾਹ ਨੇ ਸਾਡੇ ਸਾਰੇ ਭੁਲੇਖੇ ਦੂਰ ਕੀਤੇ। ਐਸੇ ਸਤਿਗੁਰ ਭਗਤ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਆਪਾਂ ਜੁੜਨਾ ਹੈ, ਉਹਨਾਂ ਤੋਂ ਆਪਾਂ ਸੇਧ ਲੈਣੀ ਹੈ, ਉਹਨਾਂ ਦੀ gurbani ਦੇ ਨਾਲ ਜੁੜਨਾ ਹੈ, ਮਨ ਜੋੜਨਾ ਹੈ। ਪਰਮ ਸਤਿਕਾਰ ਸਤਿ ਸੰਗਤ ਜੀਓ, ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਧੰਨ ਧੰਨ ਸਾਹਿਬ ਸ਼੍ਰੀ ਗ੍ਰੰਥ ਸਾਹਿਬ ਵਿੱਚ ਬਰਾਬਰ ਬੈਠੇ ਨੇ। ਪੰਚਮ ਪਿਤਾ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੇ ਤੇ ਪਰਉਪਕਾਰ ਕੀਤਾ, ਜਿੱਥੇ ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ, ਉੱਥੇ ਹੋਰ ਭਗਤ ਸਾਹਿਬਾਨਾਂ ਦੀ ਬਾਣੀ, ਹੋਰ ਗੁਰਸਿੱਖਾਂ ਦੀ ਬਾਣੀ, ਗੁਰੂ ਸਾਹਿਬਾਨ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ ਨੂੰ ਬਰਾਬਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਜਿੱਥੇ ਊਚ ਨੀਚ ਦੇ ਭਿੰਨ ਭੇਦ ਮਿਟਾਏ, ਜਾਤਾਂ ਪਾਤਾਂ ਦੇ ਭਰਮ ਮਿਟਾਏ, ਸਤਸੰਗ ਜੀ, ਉੱਥੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਰੂਹਾਨੀਅਤ ਦਾ ਉਹ ਗਿਆਨ ਸਾਗਰ ਬਣਾ ਦਿੱਤਾ, ਜਿਸ ਵਿੱਚ ਟੁੱਬੀ ਲਾ ਕੇ, ਜਿਸ ਦੀ ਬਾਣੀ ਪੜ੍ਹ ਕੇ ਕੋਈ ਵੀ ਮਨੁੱਖ ਸਰਬ ਸਾਂਝੇ ਰੱਬ ਦੀ ਬਖਸ਼ਿਸ਼ ਪ੍ਰਾਪਤ ਕਰ ਸਕਦਾ ਹੈ। ਪਾਤਸ਼ਾਹ ਨੇ ਸਾਡੇ ਵਾਸਤੇ ਬਾਣੀ ਨੂੰ guru ਦੱਸਿਆ। ਬਾਣੀ ਗਿਆਨ ਦਾ ਸਾਗਰ ਹੈ, ਬਾਣੀ guru, guru ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੇ ਸੇਵਕ ਜਨ ਮਾਨੇ, ਪ੍ਰਤੱਖ guru ਨਿਸਤਾਰੇ। ਸੇਵਕ ਬਣ ਕੇ ਮੰਨ ਲਈਏ। ਤੋ ਆਓ ਸਤਸੰਗ ਜੀਓ, ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌ ਕੁੰਟ ਮਾਨੇ। ਧੰਨ ਧੰਨ ਸਤਿਗੁਰ ਭਗਤ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਨੀਵੀਂ ਜਾਤ ਵਿੱਚ ਜਨਮ ਲੈਣ ਕਰਕੇ ਕੋਈ ਨਹੀਂ ਸੀ ਜਾਣਦਾ ਪਛਾਣਦਾ। ਅੱਜ ਮੇਰੇ ਪਾਤਸ਼ਾਹ ਉਸ ਪਰਮਪਿਤਾ ਦੀ ਬੰਦਗੀ ਦੇ ਕਾਰਨ, ਉਸ ਮਾਲਕ ਪਰਮਪਿਤਾ ਪਰਮਾਤਮਾ ਦਾ simran ਦੀ ਬਦੌਲਤ, ਨਾਮ ਜਪਣ ਦੀ ਬਦੌਲਤ ਅੱਜ ਸਾਰੇ ਸੰਸਾਰ ਵਿੱਚ ਉਹਨਾਂ ਦੀ ਜੈ ਜੈਕਾਰ ਆਪਾਂ ਕਰਦੇ ਹਾਂ। ਤੇ ਸਤਸੰਗ ਜੀ, ਰਹਿੰਦੀ ਦੁਨੀਆ ਤੱਕ ਉਹਨਾਂ ਦੀ ਜੈ ਜੈਕਾਰ ਜਿੱਥੇ ਅੱਜ ਕਰ ਰਹੇ ਹਾਂ ਆਪਾਂ, ਅੱਜ ਨਮਸਕਾਰ ਕਰ ਰਹੇ ਹਾਂ ਪਾਤਸ਼ਾਹ ਜੀ ਨੂੰ, ਉੱਥੇ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਜੈ ਜੈਕਾਰ ਹੁੰਦੀ ਰਹੇਗੀ, ਨਮਸਕਾਰਾਂ ਹੁੰਦੀਆਂ ਰਹਿਣਗੀਆਂ। ਤੋ ਐਸੇ ਸਤਿਗੁਰਾਂ ਦੇ ਚਰਨਾਂ ਨਾਲ ਆਪਾਂ ਜੁੜਨਾ ਹੈ। ਤੋ ਆਓ ਪਰਮ ਸਤਸੰਗ ਜੀਓ, ਅਖੀਰ ਦੇ ਵਿੱਚ ਸਮਾਪਤੀ ਤੋਂ ਪਹਿਲਾਂ ਪੰਚਮ ਪਾਤਸ਼ਾਹ ਦੇ ਪਾਵਨ ਬਚਨ, ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌ ਕੁੰਟ ਮਾਨੇ। ਰਸਨਾ ਨਾਲ ਗਾ ਕਰਕੇ ਵਡਭਾਗੇ ਬਣਨ ਦਾ ਯਤਨ ਕਰੀਏ। ਆਓ ਮਨ ਬਿਰਤ ਨੂੰ ਇਕਾਗਰ ਕਰਿਓ। ਸਾਰਿਆਂ ਨੇ gurbani ਦਾ ਇਹ ਸ਼ਬਦ ਜਿਹੜਾ ਹੈ, ਪਾਤਸ਼ਾਹ ਦੇ ਪਾਵਨ ਬਚਨਾਂ ਨੂੰ ਰਸਨਾ ਨਾਲ ਗਾ ਕਰਕੇ ਫਿਰ ਨਾਲ ਹੀ ਬਾਤ ਸਮਾਪਤੀ ਹੈ ਸਤਸੰਗ ਜੀ। ਜਿਸ ਨੀਚ ਕੋ, ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਓ ਚੌ ਕੁੰਟ ਮਾਨੇ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਓ ਚੌ ਕੁੰਟ ਮਾਨੇ। waheguru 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 waheguru. ਜਪੋ ਜੀ waheguru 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 waheguru. ਜਿਸੁ ਨੀਚ ਕਉ ਕੋਈ ਨਾ ਜਾਣੈ, ਨਾਮ ਜਪਤਿਓ ਚਉ ਕੁੰਟ ਮਾਨੈ। ਧੰਨ ਸਤਿਗੁਰ ਰਵਿਦਾਸ ਸਾਹਿਬ ਜੀ, ਧੰਨ ਸਤਿਗੁਰ ਰਵਿਦਾਸ ਸਾਹਿਬ ਜੀ, ਧੰਨ ਸਤਿਗੁਰ ਰਵਿਦਾਸ ਸਾਹਿਬ ਜੀ, ਧੰਨ ਸਤਿਗੁਰ ਰਵਿਦਾਸ ਸਾਹਿਬ ਜੀ। ਸੋ ਆਓ ਪਰਮ ਸਤਿਕਾਰਯੋਗ ਸਤਿ ਸੰਗਤ ਜੀ, ਵਿਚਾਰਾਂ ਕਰਦਿਆਂ ਤੋਂ, ਜਾਪ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ। ਆਓ ਗੁਰਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ।